ਸਭਾ ਮੈਂਬਰ ਪਦਮ ਸ਼੍ਰੀ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਐਨਜੀਓ ਲਾਈਫ ਕੇਅਰ ਫਾਊਂਡੇਸ਼ਨ ਦੀ ਪ੍ਰੀ ਕੀਮੋਥੈਰੇਪੀ ਅਤੇ ਪ੍ਰੀ ਡਾਇਲਿਸਿਸ ਮੁਫਤ ਖੂਨ ਜਾਂਚ ਸੇਵਾ ਦੀ ਸ਼ੁਰੂਆਤ ਕੀਤੀ ਹੈ। ਇਸ ਮੌਕੇ ਉਹਨਾਂ ਕਿਹਾ ਕਿ ਲੰਗਰ ਭੰਡਾਰ ਲਗਾਉਣ ਵਾਲੇ ਤਾਂ ਬਹੁਤ ਨੇ, ਪਰ ਲੋੜ ਹੋਰ ਵੀ ਅਜਿਹੀਆਂ ਮੁਫਤ ਸਿਹਤ ਸੇਵਾਵਾਂ ਦੇਣ ਵਾਲਿਆਂ ਦੀ ਹੈ। ਤਾਂ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਿਹਾ ਕਿ ਆਰਥਿਕ ਸਥਿਤੀ ਕਾਰਨ ਗਰੀਬ ਲੋਕ ਆਪਣੇ ਸਰੀਰ ਦੀ ਸਿਹਤ ਦੀ ਜਾਂਚ ਵੀ ਨਹੀਂ ਕਰਵਾ ਪਾਉਂਦੇ, ਇਲਾਜ ਤਾਂ ਬਹੁਤ ਦੂਰ ਦੀ ਗੱਲ ਹੈ। ਉਹਨਾਂ ਕਿਹਾ ਕਿ ਲਾਈਫ ਕੇਅਰ ਫਾਊਂਡੇਸ਼ਨ ਦੇ ਇਸ ਉਪਰਾਲੇ ਦਾ ਸਵਾਗਤ ਕਰਦੇ ਕਿਹਾ ਕਿ ਅਜਿਹੇ ਲੋੜਵੰਦ ਲੋਕਾਂ ਦੇ ਵੱਲੋਂ ਅਜਿਹੇ ਉਪਰਾਲੇ ਕੀਤੇ ਜਾਣ ਦੀ ਬਹੁਤ ਸਖਤ ਲੋੜ ਹੈ।
ਕਿ ਲਾਈਫ ਕੇਅਰ ਫਾਊਂਡੇਸ਼ਨ ਜਿਹੜੀ ਲੰਬੇ ਸਮੇਂ ਤੋਂ ਸਮਾਜ ਸੇਵਾ ਕਰ ਰਹੀ ਹੈ, ਵੱਡੇ ਵੱਡੇ ਜਿਹੜੇ ਹੈ ਅੰਦੋਲਨਾਂ ਦੇ ਵਿੱਚ ਵੀ ਜਿਹੜੀ ਸੇਵਾ ਦੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਸੋ ਇਹਨਾਂ ਦੀਆਂ ਚੁਰਾਸੀ ਜਿਹੜੀਆਂ ਹੈਗੀਆਂ ਵੱਖ-ਵੱਖ ਲੈਬੋਰਟਰੀਆਂ, ਤੇ ਜਿੱਥੇ ਇਹ ਬਿਲਕੁਲ ਜਿਹੜਾ ਹੈਗਾ ਅੱਗੇ ਵੀ ਘੱਟ ਰੇਟ ਦੇ ਉੱਤੇ ਲੋਕਾਂ ਦੀ ਸੇਵਾ ਕਰਦੇ ਸੀ, ਜਿਹੜੇ ਆਮ ਜਿਹੜੇ ਗਰੀਬ ਆ ਉਹਨਾਂ ਨੂੰ ਫ੍ਰੀ ਇਲਾਜ ਕਰਦੇ ਸੀ। ਹੁਣ ਇਹਨਾਂ ਨੇ ਫੈਸਲਾ ਕੀਤਾ ਕਿ ਜਿਹੜੇ ਸੈਂਤੀ ਟੈਸਟ ਆ, ਜਿਹੜੇ ਖਾਸ ਕਰਕੇ ਕਿਡਨੀ ਨਾਲ ਸੰਬੰਧਿਤ ਆ, ਉਹ ਬਿਲਕੁਲ ਫ੍ਰੀ ਹੋਣਗੇ। ਇਸੇ ਤਰ੍ਹਾਂ ਅਠਤਾਲੀ ਟੈਸਟ ਜਿਹੜੇ ਹੈਗੇ ਆ, ਉਹ ਕੈਂਸਰ ਦੇ ਨਾਲ ਜਿਹੜੇ ਮਰੀਜ਼ ਦੇ ਨਾਲ ਸੰਬੰਧਿਤ ਆ, ਉਹ ਬਿਲਕੁਲ ਫ੍ਰੀ ਹੋਣਗੇ, ਤਾਂ ਕਿ ਜਿਹੜੇ ਗਰੀਬ ਲੋਕ ਆ, ਕਿਉਂਕਿ ਇਲਾਜ ਤਾਂ ਦੋ ਨੰਬਰ ਤੇ ਆਉਂਦਾ ਕਿ ਪਹਿਲਾਂ ਉਹਦੇ ਟੈਸਟਾਂ ਦੀ ਲੋੜ ਪੈਂਦੀ ਹੈ, ਤੇ ਗਰੀਬ ਕਈ ਵਾਰ ਉਹ ਟੈਸਟ ਵੀ ਨਹੀਂ ਕਰਾ ਪਾਉਂਦਾ, ਤੇ ਜਿਹਦੇ ਵਿੱਚ ਬਹੁਤ ਕੀਮਤੀ ਜਾਨਾਂ ਜਿਹੜੀਆਂ ਹੈਗੀਆਂ ਇਸ ਕਰਕੇ ਚਲੇ ਜਾਂਦੀਆਂ ਕਿ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਨੂੰ ਕੈਂਸਰ ਹੈ ਜਾਂ ਜਿਹੜਾ ਕਿਡਨੀ ਦੀ ਪ੍ਰੋਬਲਮ ਆ, ਉਹ ਡਾਇਲਿਸਿਸ ਜਾਣ ਤੋਂ ਪਹਿਲਾਂ ਪਹਿਲਾਂ ਉਹਨੂੰ ਰੋਕਿਆ ਜਾ ਸਕਦਾ ਜੇਕਰ ਉਹ ਜਿਹੜੇ ਹੈਗੇ ਟੈਸਟ ਹੋ ਜਾਣ। ਸੋ ਉਹ ਬਹੁਤ ਮਹਿੰਗੇ ਹੋਣ ਕਰਕੇ ਗਰੀਬ ਕਈ ਵਾਰ ਪਾਸਾ ਵੱਟ ਲੈਂਦਾ ਵੀ ਕਾਹਨੂੰ ਮੇਰੇ ਕੋਲ ਪੈਸੇ ਹੈ ਨਹੀਂ, ਕਿਉਂਕਿ ਇਹ ਸਮੱਸਿਆ ਬਹੁਤ ਵੱਡਾ, ਜਿਹੜਾ ਦਸ ਵੀਹ ਹਜ਼ਾਰ ਦਸ ਹਜ਼ਾਰ ਰੁਪਈਆ ਜਿਹੜਾ ਮਹੀਨੇ ਦਾ ਕਮਾਉਣ ਵਾਲਾ ਉਹ ਕਿੱਥੋਂ ਇੰਨੇ ਟੈਸਟ ਕਰਾ ਲੂਗਾ। ਤੇ ਬਿਮਾਰੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਹੈ, ਬਹੁਤ ਜਿਹੜੀ ਹੈਗੀ ਆ ਵੱਧ ਚੁੱਕੀ ਹੈ। ਇਸ ਵਾਸਤੇ ਅਸੀਂ ਤਾਂ ਕਹਿੰਦੇ ਕਿ ਮਹਾਰਾਜ ਨੇ ਇਹਨਾਂ ਤੇ ਕਿਰਪਾ ਕੀਤੀ ਹੈ। ਇਹਨਾਂ ਦੇ ਜਿੰਨੇ ਵੀ ਸਪੋਰਟਰ ਕਰਨ ਵਾਲੇ ਸਪੋਰਟ ਕਰਨ ਵਾਲੇ ਆ, ਜਿੰਨੇ ਵੀ ਇਹਨਾਂ ਦੇ ਨਾਲ ਹੌਸਲਾ ਅਫਜ਼ਾਈ ਕਰਨ ਵਾਲੇ ਆ, ਜਿਨ੍ਹਾਂ ਜਿਹੜੇ ਸਹਿਯੋਗ ਦੇਣ ਵਾਲੇ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਫੈਸਲਾ ਲਿਆ ਕਿ ਇਹ ਜਿਹੜੇ ਖਾਸ ਕਰਕੇ ਦੋਨਾਂ ਰੋਗਾਂ ਦੇ, ਖਾਸ ਕਰਕੇ ਕਿਡਨੀ ਤੇ ਕੈਂਸਰ ਦੇ ਰੋਗਾਂ ਦੇ ਜਿਹੜੇ ਇਲਾਜ ਆ, ਜਿਹੜੇ ਟੈਸਟ ਆ, ਉਹ ਫ੍ਰੀ ਕੀਤੇ ਜਾਣ। ਸੋ ਇਸੇ ਤਰ੍ਹਾਂ ਹੀ ਜੇ ਅਸੀਂ ਥੋੜ੍ਹਾ ਥੋੜ੍ਹਾ ਹਿੱਸਾ ਆਪਣੀ ਕਿਰਤ ਕਮਾਈ ਤੋਂ ਇਹਨਾਂ ਦਾ ਸਹਿਯੋਗ ਕਰੀਏ ਤੇ ਹੋਰ ਵੀ ਬਹੁਤ ਜ਼ਿਆਦਾ ਜਿਹੜਾ ਹੈਗਾ ਇਹ ਅੱਗੇ ਕੰਮ ਕਰ ਸਕਦੇ, ਕਿਉਂਕਿ ਸੇਵਾ ਦੀ ਇੱਕ ਭਾਵਨਾ ਹੁੰਦੀ ਹੈ, ਜਿਹਦੇ ਵਿੱਚ ਸੇਵਾ ਦੀ ਭਾਵਨਾ ਉਹ ਦੂਸਰੇ ਦਾ ਦਰਦ ਨਹੀਂ ਦੇਖ ਸਕਦਾ। ਜੇ ਦੁਖੀ ਹੈ ਤਾਂ ਦੁਖੀ ਦੇ ਨਾਲ ਉਹ ਉਹਦਾ ਹਿਰਦਾ ਪਸੀਜ ਜਾਂਦਾ। ਸੋ ਇਹ ਸਾਰੇ ਜਿਹੜੇ ਲੋਕ ਸੇਵਾ ਦਾ ਕਾਰਜ ਕਰ ਰਹੇ ਆ, ਅਸੀਂ ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਕਿ ਇਹ ਅੱਗੇ ਵਧੇ ਆ, ਤੇ ਅਰਦਾਸ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਕਰਦੇ ਆ ਕਿ ਇਹਨਾਂ ਨੂੰ ਵਾਹਿਗੁਰੂ ਸਿਰ ਤੇ ਹੱਥ ਰੱਖਣ ਤੇ ਸੰਗਤ ਦਾ ਸਹਿਯੋਗ ਮਿਲਿਆ ਰਵੇ ਤੇ ਇਹ ਹੋਰ ਵੱਧ ਤੋਂ ਵੱਧ ਗਰੀਬਾਂ ਦੀ ਸਹਾਇਤਾ ਕਰਦੇ ਰਹਿਣ।